ਆਹ ਦੇਖੋ ਬਾਈ ਜੀ ਵੀਡੀਓ, ਆ ਇੱਕ ਲੇਡੀਜ਼ ਆਈ। ਦੇਖੋ ਬਾਈ ਜੀ, ਇਹ ਟੇਬਲ ਤੇ ਬੈਠੀ ਆ, ਵੇਟਰ ਆਇਆ, ਵੇਟਰ ਨੂੰ ਇਹਨੇ ਕੁਛ ਆਰਡਰ ਦਿੱਤਾ। ਉਹਨੇ ਪੁੱਛਿਆ ਕੀ ਖਾਣਾ ਹੈ ਬਾਈ, ਜੋ ਵੀ ਕੁਛ ਖਾਣਾ ਸੀ ਇਹਨੇ ਇਹਨੂੰ ਦੱਸਿਆ ਬਾਈ ਜੀ। ਇਹ ਲਓ ਬਾਈ ਜੀ, ਵੇਟਰ ਚਲਾ ਗਿਆ, ਆ ਪਾਣੀ ਦੀ ਬੋਤਲ ਲੈ ਆਇਆ। ਬਾਕੀ ਦੇਖਦੇ ਜਾਓ ਬਾਈ ਜੀ ਅੱਗੇ ਵੀਡੀਓ, ਅੱਗੇ ਦੇਖਦੇ ਹਾਂ ਕੀ ਹੁੰਦਾ ਹੈ। ਉਹ ਦੇਖੋ, ਜੋ ਵੀ ਕੁਛ ਖਾਣਾ ਸੀ ਇਹਨੇ ਇਹਨੂੰ ਕਹਿ ਤਾ ਬਾਈ ਜੀ। ਆਹ ਲਓ, ਆ ਪਲੇਟ ਜੀ 'ਚ ਲੈ ਇਹਦੇ ਵਾਸਤੇ ਖਾਣ ਵਾਸਤੇ ਚਾਵਲ ਚੂਵਲ ਜਾਂ ਕੁਛ ਵੀ ਹੈ ਬਾਈ ਜੀ। ਦੇਖੋ ਬਾਈ ਜੀ, ਇਹ ਖਾਣ ਲੱਗ ਗਈ। ਉਹ ਪਰਾਂ ਸਾਈਡ ਤੇ ਇੱਕ ਹੋਰ ਬਾਈ ਬੈਠਾ ਇਹਦੇ ਬੈਕ, ਇੱਕ ਇੱਧਰ ਸਾਈਡ ਤੇ ਆ ਜਿਹੜਾ ਬਾਈ ਜੀ ਇੱਧਰ ਕਾਲੀ ਸ਼ਰਟ ਵਾਲਾ। ਤੁਸੀਂ ਇਸ ਬੰਦੇ ਦੀ ਇਨਸਾਨੀਅਤ ਦੇਖਿਓ ਬਾਈ ਜੀ, ਕਹਿੰਦੇ ਇਨਸਾਨੀਅਤ ਵਿੱਚ ਵਿੱਚ ਹਜੇ ਵੀ ਜਿਉਂਦੇ ਆ। ਆਹ ਦੇਖੋ, ਵੇਟਰ ਜਿਹਾ ਉੱਧਰੋਂ ਲੈ ਗਿਆ ਉਹਦਾ ਸਮਾਨ ਸਮੂਨ ਜਿਹਾ ਚੱਕ ਕੇ ਬਾਈ ਜੀ। ਦੇਖੋ ਬਾਈ ਜੀ, ਇਹ ਵੀ ਦੇਖੋ, ਉਹਨੇ ਅੱਗੇ ਇਸ਼ਾਰਾ ਕੀਤਾ ਵੀ ਕੁਛ ਚਾਹੀਦਾ ਉਹਨੂੰ। ਇਹ ਦੇਖੋ, ਆ ਇੱਕ ਵਿਚਾਰਾ ਭਿਖਾਰੀ ਜਿਹਾ ਆਇਆ, ਲੈ ਲਓ। ਉਹ ਦੇਖੋ, ਉਹਨੇ ਕੁਛ ਕਿਹਾ ਉਹਨੂੰ। ਲਓ ਬਾਈ ਜੀ, ਉਹ ਬੈਗ ਦੇਖੋ, ਭਿਖਾਰੀ ਉਹ ਬੋਤਲਾਂ ਜਿਹੀਆਂ ਚੱਕ ਕੇ, ਮਤਲਬ ਕਿ ਉਹਦਾ ਕੋਲਡ ਡਰਿੰਕ ਜਿਹਾ ਪਿਆ ਸੀ ਬਚਿਆ, ਉਹਨੇ ਵਿਚਾਰੇ ਨੇ ਭੁੱਖ ਹੈ, ਉਹਨੇ ਸੋਚਿਆ ਚੱਲ ਪੀ ਲੈਂਦੇ ਹਾਂ। ਆਪਦੇ ਪੈਸੇ ਪੂਸੇ ਦੇ ਕੇ ਤੇ ਬਾਈ ਜੀ ਅੱਧਾ ਅੱਧ ਵਿਚਾਲਾ ਖਾਣਾ ਜਿਹਾ ਛੱਡ ਕੇ ਤੁਰ ਗਈ। ਉਹ ਦੇਖੋ ਬਾਈ ਜੀ, ਉਹ ਆਇਆ, ਉਹਨੇ ਖਾਲੀ ਬੋਤਲ ਪਾਈ ਗੱਟੇ 'ਚ। ਦੇਖੋ ਬਾਈ ਜੀ, ਆਲਾ ਦੁਆਲਾ ਦੇਖਿਆ ਵੀ ਕੋਈ ਹੈ ਨਹੀਂ, ਭੁੱਖਾ ਸੀ ਵਿਚਾਰਾ। ਭੁੱਖ ਅੱਗੇ ਕਹਿੰਦੇ ਕੁਛ ਵੀ ਨਹੀਂ ਦਿਖਦਾ, ਭੁੱਖ ਨਾ ਜੂਠ ਦਿਖਦੀ ਹੈ ਨਾ ਕੁਛ ਵੀ ਨਹੀਂ ਦਿਖਦੀ। ਦੇਖੋ ਬਾਈ ਜੀ, ਉਹ ਖਾਣ ਲੱਗ ਗਿਆ। ਦੇਖਿਓ ਬਾਈ ਜੀ, ਤੁਸੀਂ ਦੇਖਦੇ ਜਾਓ ਬਾਈ ਜੀ ਵੀਡੀਓ। ਉਹ ਦੇਖੋ, ਉਹ ਵੇਟਰ ਇਹਨੂੰ ਮਾਰਨ ਲੱਗ ਗਿਆ। ਉਹ ਬਾਈ ਦੇਖੀ ਜਾਂਦਾ ਕਾਈਟ ਵਾਲਾ, ਉਹ ਪਰ ਉੱਠ ਕੇ ਆ ਗਿਆ। ਦੇਖਿਓ ਬਾਈ ਜੀ, ਕਹਿੰਦਾ ਯਾਰ ਤੂੰ ਇਹ ਕੀ ਕਰੀ ਜਾਂਦਾ? ਫਿਰ ਕੀ ਹੋ ਗਿਆ? ਕਹਿੰਦਾ ਜਾ ਤੂੰ ਆਰਡਰ ਦੇ ਉੱਥੋਂ ਲਿਆ ਵੀ ਖਾਣਾ। ਤੇ ਇਹ ਦੇਖਿਓ ਬਾਈ ਜੀ, ਇਸ ਬੰਦੇ ਬਾਰੇ ਕੀ ਕਹੋਗੇ ਤੁਸੀਂ? ਉਹ ਦੇਖੋ, ਉਹਨੂੰ ਕਹਿੰਦਾ ਜੇ ਤੈਨੂੰ ਭੁੱਖ ਲੱਗੀ ਹੈ? ਉਹ ਕਹਿੰਦਾ ਜੀ ਭੁੱਖ ਲੱਗੀ ਹੈ। ਦੇਖੋ ਬਾਈ ਜੀ, ਇਸ ਬੰਦੇ ਦੀ ਕਿੱਡੀ ਵੱਡੀ ਇਨਸਾਨੀਅਤ ਹੈ ਬਾਈ ਜੀ। ਆਹ ਇਨਸਾਨੀਅਤ ਹੀ ਹੈ, ਹੋਰ ਕੀ ਹੈ। ਦੇਖਦਾ ਵੀ ਕੀ ਕਰੀ ਜਾਂਦਾ। ਇਹ ਕਹਿੰਦਾ ਜੀ ਮੈਂ ਤਾਂ ਬਸ ਆਹ ਖਾਲੀ ਬੋਤਲਾਂ ਜਿਹੀਆਂ ਇਕੱਠੀਆਂ ਕਰਕੇ ਟਾਈਮ ਪਾਸ ਕਰਦਾ। ਬਾਈ ਜੀ, ਇਸ ਨੇ ਦੇਖੋ ਉਹ ਵੇਟਰ ਤੋਂ ਮੰਗਵਾ ਲਿਆ ਖਾਣਾ। ਕਹਿੰਦਾ ਜੀ ਮੈਂ ਆਪੇ ਇਹਦਾ ਜੋ ਵੀ ਇਹਨੇ ਖਾਣਾ ਹੈ ਵੀ ਖਵਾਓ। ਤੇ ਕਹਿੰਦਾ ਵੀ ਮੈਂ ਬਿੱਲ ਆਪੇ ਦੇ ਦੂੰਗਾ। ਵੀ ਉਹ ਦੇਖੋ, ਉਹਨੂੰ ਕਹਿੰਦਾ ਤੂੰ ਆਰਾਮ ਨਾਲ ਬੈਠ ਕੇ ਖਾ। ਕਹਿੰਦਾ ਉਹ ਸਾਹਮਣੇ ਬੈਠਾ, ਕਹਿੰਦਾ ਕੋਈ ਨਹੀਂ। ਉਹ ਦੇਖੋ, ਉਹਨੂੰ ਕਹਿੰਦਾ ਵੇਟਰ ਨੂੰ ਵੀ ਮੈਂ ਆਪੇ ਹੀ ਦਊਂਗਾ ਪੈਸੇ। ਆ ਦੇਖੋ ਵੀ ਮੈਂ ਬਿੱਲ, ਜੋ ਵੀ ਇਹਨੇ ਖਾਣਾ ਹੈ ਤੇ ਖਵਾ ਦਿਓ। ਬਾਈ ਜੀ, ਕਿਤੇ ਕਿਤੇ ਦੇਖੋ ਕਿੰਨਾ ਘੈਂਟ ਹੈ ਇਹ ਬੰਦਾ ਬਾਈ ਜੀ। ਕਈ ਅੱਜ ਕੱਲ੍ਹ ਆਪਦੇ ਵਿੱਚ ਹੀ ਮਸਤ ਨੇ। ਦੇਖੋ ਬਾਈ ਜੀ, ਕਿ ਬਾਕੀ ਤੁਸੀਂ ਕੀ ਕਹੋਗੇ ਇਸ ਬੰਦੇ ਲਈ? ਬਾਈ, ਆਪਣਾ ਤਾਂ ਇਸ ਲਈ ਸਲੂਟ ਹੈ ਬਾਈ ਜੀ, ਕਿੰਨਾ ਸੋਹਣਾ ਕੰਮ ਕੀਤਾ ਇਸ ਬੰਦੇ।